ਭਾਈ ਸਾਹਿਬ ਮੈਂ ਨਵਜੋਤ ਸਿੰਘ ਸਿੱਧੂ ਜੀ ਨੂੰ ਨਾ ਚੰਗੀ ਤਰ੍ਹਾਂ ਜਾਣਦਾ ਕਿਸੇ ਨੇ ਚੁੱਪੀ ਨਹੀਂ ਤੋੜਨੀ ਇੱਕ ਗੱਲ ਯਾਦ ਰੱਖਿਓ ਮਿੱਠੂ ਦੇ ਬਿਆਨ ਬਾਅਦ ਨਹੀਂ ਮੈਡਮ ਬੋਲੂਗੀ ਇਹ ਯਾਦ ਰੱਖ ਲਿਓ ਜਿਹੜੀ ਤੁਹਾਨੂੰ ਮੈਂ ਗੱਲ ਦੱਸਤੀ ਐ ਐਨਜੀਓ ਵਾਲੀ ਮੈਡਮ ਨਹੀਂ ਬੋਲੂਗੀ ਇੱਕ ਇੱਕ ਚੀਜ਼ ਲਿਆਉਂਗਾ ਸਿੱਧੂ ਸਾਹਿਬ ਬੋਲਣਗੇ ਸਿੱਧੂ ਸਾਹਿਬ ਕੀ ਬੋਲਣਗੇ ਸਿੱਧੂ ਸਾਹਿਬ ਨੇ ਚੈਨਲ ਚਲਾਉਣਾ ਉਹ ਭਾਜਪਾ 'ਚ ਨਹੀਂ ਰਹਿਣਾ ਸਿੱਧੂ ਸਾਹਿਬ ਬੋਲਣਗੇ ਕੱਟ ਕੁੱਤਲੀ ਬਣੇ ਭਾਜਪਾ ਦੀ ਗੱਲਾਂ ਕਰਦੇ ਕਾਂਗਰਸ ਜਿਹਾ ਸਾਡੇ ਨਾਲ ਕਿਸੇ ਨੇ ਗੱਲ ਨਹੀਂ ਕਰਨੀ ਆਪਾਂ ਚੁੱਪ ਕਰਕੇ ਸੁਣੀ ਜੰਨੇ ਹਾਂ ਆਪਾਂ ਚੁੱਪ ਕਰਕੇ ਗੱਲ ਕਰ ਰਹੇ ਹਾਂ ਐਸ ਕਰਕੇ ਮੈਂ ਸਿੱਧੂ ਸਾਹਿਬ ਜੇ ਬੋਲ ਪਣਗੇ ਤੇ ਫਿਰ ਗੱਲ ਕਰਿਓ ਸਿੱਧੂ ਸਾਹਿਬ ਕੁਝ ਨਹੀਂ ਬੋਲਣਗੇ ਜਾਓ ਅਭੀ ਤੁਹਾਡਾ ਮੇਰਾ ਚੈਲੰਜ ਹੈ ਪਟਿਆਲੇ ਵਿੱਚ ਮੈਡਮ ਸੁਖੀ ਤੋਂ ਬਿਆਨ ਦੇ ਰਹੀ ਸੀ ਉਹ ਕਿਹਾ ਕਿ ਜਿਹੜਾ ਮੇਰੇ ਬਾਰੇ ਬੋਲੇਗਾ ਮੈਂ ਉਹਦੇ ਪੇਟ ਫੁੱਲਣੇ ਚੁੱਕਾਂਗੀ ਯਾਰ ਮਿੱਠੂ ਮਦਾਰ ਬੋਲਦਾ ਥਲੋ ਪੇਟ ਆਜੋ ਸਾਡੇ ਸਾਹਮਣੇ ਲਾਓ ਡੇਟ ਅੰਮਰ ਸਰਚ ਇੱਥੇ ਮੈਂ ਕਹਿੰਦਾ ਜੀ ਕਿਹਨਾ ਹਾਲ ਗੇਟ ਬਹਿ ਜਾਓ ਆਮਰੇ ਸਾਹਮਣੇ ਚੈਨਲ ਤੁਸੀਂ ਆਪਣਾ ਸਟੂਡੀਓ ਲੈ ਆਓ ਤੇ ਦਾਦੇ ਨਾਲ ਡਿਬੇਟਾਂ ਚ ਚੈਲੰਜ ਕਰਿਓ ਕੱਢੋ ਫੁੱਲਾ ਚੈਲੰਜ ਯਾਰ ਮਿੱਠੂ ਮੈਦਾਨ ਦਾ ਜਿੱਥੇ ਬਹਿਣਾ ਬਹੁ ਮੇਰਣਾ ਤੇ ਤੁਹਾਨੂੰ ਮੈਂ ਦਾਦੇ ਨਾਲ ਕੀ ਕੀ ਕੀਤਾ ਜੇ ਭੱਜਣਾ ਜਾਂ ਜਾਂ ਮਿੱਠੂ ਸ਼ਹਿਰ ਛੱਡ ਦੇਗਾ ਜਾਂ ਛੱਡਣ ਵਿੱਚ ਤੁਹਾਡੀ ਵੀ ਸੀਨੀਅਰ ਹਾਈ ਕਮੰਡ ਨਾਲ ਗੱਲਬਾਤ ਮੇਰੀ ਭਾਈ ਜੀ ਕਿਸੇ ਨਾਲ ਗੱਲ ਨਹੀਂ ਮੈਂ ਕਾਂਗਰਸ ਦਾ ਵਰਕਰਾਂ ਦਾ ਕਾਂਗਰਸ ਦਾ ਪ੍ਰਧਾਨ ਆ ਮੇਰੀ ਪਾਰਟੀ ਬਾਰੇ ਜਿਹੜਾ ਬੋਲਿਆ ਦਾ ਕੋਈ ਲਿਆਜ ਨਹੀਂ ਮੈਡਮ ਤੇ ਕਿਸ ਦੀ ਸ਼ਹਿਦ ਉੱਪਰ ਮੈਡਮ ਕੋਈ ਸ਼ਹਿ ਨਹੀਂ ਮੈਡਮ ਦੀ ਬੀਜੇਪੀ ਦੀ ਸ਼ਹਿ ਯਾਰ ਮੈਡਮ ਦੀ ਕੋਈ ਸ਼ਹਿ ਨਹੀਂ ਹੈ ਮੈਡਮ ਸਿਰਫ ਬੀਜੇ ਮੈਡਮ ਸਲੀਪਰ ਸੈੱਲ ਹੈ ਬੀਜੇਪੀ ਦਾ ਐ ਨੋਟ ਕਰ ਲਓ ਜੀ ਸਨ ਜਾਕਰ ਸਾਹਿਬ ਤੇ ਮੈਡਮ ਬੋਲ ਰਹੇ ਐ ਕਲੀਅਰ ਦਾ ਕਲੀਅਰ ਬੀਜੇਪੀ ਦੇ ਸਲੀਪਰ ਸੈੱਲ ਹੈ ਮੈਂ ਰਾਹੁਲ ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਪ੍ਰਿੰਕਾ ਜੀ ਨੂੰ ਵੀ ਬਗੇਲ ਸਾਹਿਬ ਨੂੰ ਵੀ ਖੜਕੇ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਸਾਡੇ ਪੰਜਾਬ ਦੇ ਲੋਕਾਂ ਕੋ ਛੁਟਕਾਰਾ ਪਵਾ ਦਿਓ ਇਹਨਾਂ ਦਾ ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਸੀਂ ਕੱਲ ਕਿਹਾ ਸੀ ਕਿ ਜੇ ਬੀਜੇਪੀ ਚ ਜਾਣਾ ਚਾਹੁੰਦੇ ਆ ਆਪਣੇ ਸੀਨੀਅਰ ਤੁਹਾਡੇ ਜਿਹੜੇ ਨੇਤਾ ਨੇ ਉਹ ਆਪਣੀ ਗੱਡੀ ਤੇ ਇਹਨਾਂ ਨੂੰ ਉੱਤੇ ਛਾੜਾ ਨਾ ਤੇ ਉਸ ਨੂੰ ਲੈ ਕੇ ਵੀ ਕਾਫੀ ਜਿਹੜਾ ਵਿਰੋਧ ਹੈ ਉਹ ਕੀਤਾ ਜਾ ਰਿਹਾ ਕਿ ਇਸ ਤਰ੍ਹਾਂ ਦੇ ਬਿਆਨ ਹੈ ਜਿਹੜੇ ਮਿੱਠੂ ਨੂੰ ਨਹੀਂ ਦੇਣੇ ਚਾਹੀਏ ਕਿਉਂ ਨਹੀਂ ਦੇਣੇ ਚਾਹੀਏ ਆਪਣੀ ਗੱਡੀ ਛੱਡ ਦਿਓ ਯਾਰ ਇਹਨਾਂ ਦੀਆਂ ਗੱਡੀਆਂ ਪੈਂਚਰ ਆ ਗੱਲ ਇਹ ਸਮਝਿਆ ਕਰ ਮੇਰੇ ਵੀਰ ਮੈਂ ਤਾਂ ਹੁਣ ਵੀ ਕਹਿੰਨਾ ਮੈਂ ਛਾੜਾ ਨਾ ਮੇਰੇ ਡਰਾਈਵਰ ਛਾੜਾ ਹੁੰਦਾ ਗੱਡੀ ਚ ਪਰ ਸਾਡੇ ਗਲੋਂ ਲਾ ਦੇ ਯਾਰ ਹਲਕੇ ਵਾਲਿਆਂ ਦੇ ਇਹ ਹਲਕੇ ਵਾਲੇ ਬੜੇ ਰੌਂਡੇ ਆ ਸਾਡੇ ਗਲੋਂ ਲਾ ਦੋ ਠੀਕ ਹੈ ਸਰ ਇੰਨੀ ਮੇਰੀ ਬੇਨਤੀ ਜਿਹੜਾ ਮੈਨੂੰ ਮੈਮ ਨੇ ਲੀਗਲ ਨੋਟਿਸ ਭੇਜਿਆ ਉਹਦਾ ਮੈਂ ਜਵਾਬ ਆਪਣੇ ਵਕੀਲਾਂ ਉਹ ਮੈਡਮ ਨੂੰ ਦੇਣਾ ਹੈ ਆਪਣੇ ਵਕੀਰ ਨਾਲ ਸਲਾਹ ਕਰਕੇ ਆਪਾਂ ਰਿਪਲਾਈ ਕਰ ਦਾਂਗੇ ਅੱਜ ਨਹੀਂ ਤੇ ਕੱਲ ਕਰ ਦਾਂਗੇ ਕੋਈ ਪ੍ਰੋਬਲਮ ਨਹੀਂ ਹੈ ਲੀਗਲ ਨੋਟਿਸ ਮੈਡਮ ਨੂੰ ਸਾਡੀ ਕਾਂਗਰਸ ਪਾਰਟੀ ਵੱਲੋਂ ਮੈਨੂੰ ਲੱਗਦਾ 5-7 ਨੋਟਿਸ ਚੱਲ ਚੁੱਕੇ ਹੋਏ ਨੇ ਹਰ ਪ੍ਰਧਾਨ ਦੇ ਰਿਹਾ ਹੈ ਹਰ ਕਾਂਗਰਸ ਦਾ ਕਾਰਕਟਰਤਾ ਦੇ ਰਿਹਾ ਹੈ ਕਿ ਜਿਹੜਾ ਮੈਮ ਕਾਂਗਰਸ ਦੇ ਖਿਲਾਫ ਬੋਲਿਆ ਉਹਦੇ ਕਰਕੇ ਮੈਡਮ ਨੂੰ ਲੇ ਗੱਲ ਨੋਟਿਸ ਜਾਏਗਾ ਨੋਟਿਸ ਜੇਕਰ ਕੀਤਾ ਕਿ ਜੋ ਮਿੱਠੂ ਮਦਾਨ ਬੋਲ ਰਿਹਾ ਉਹ ਬਿਆਨ ਤੁਹਾਡੇ ਨਹੀਂ ਆ ਉਹ ਕਿਸੇ ਹੋਰ ਦੇ ਬਿਆਨ ਤੁਹਾਡੇ ਤੋਂ ਬਣਾਇਆ ਬਿਲਕੁਲ ਜੀ ਮੈਂ ਤੇ ਜਿਹੜੇ ਬਿਆਨ ਦਿੱਤੇ ਆਪਣੇ ਦਿੱਤੇ ਮੇਰ ਕੋ ਤੇ ਕਿਸੇ ਨੇ ਬੁਲਾਏ ਨਹੀਂ ਮੈਡਮ ਕੋ ਜਰੂਰ ਬੀਜੇਪੀ ਬੁਲਾਉਂਦੀ ਮੇਰ ਕੋ ਨਹੀਂ ਬੁਲਾਉਂਦੇ ਮੈਂ ਤੇ ਕਾਂਗਰਸ ਦਾ ਕਾਰਜਕਰਤਾ ਕਾਂਗਰਸ ਦਾ ਪ੍ਰਧਾਨ ਕਾਂਗਰਸ ਦਾ ਵਰਕਰ ਆ ਮੈਨੂੰ ਜ਼ਿੰਦਗੀ ਚ ਕਾਂਗਰਸ ਪਾਰਟੀ ਚ ਰਿਹਾ ਮੈਂ ਕੋਈ ਪਾਰਟੀਆਂ ਨਹੀਂ ਬਦਲੀਆਂ ਆਪਣੀ ਪਾਰਟੀ ਚ ਰਿਹਾ ਤੇ ਮੈਂ ਜੋ ਬੋਲਿਆ ਆਪ ਬੋਲਿਆ ਤੇ ਮੈਮ ਨੂੰ ਮੈਂ ਦੱਸਿਆ ਮੈਮ ਇਹ ਚੀਜ਼ਾਂ ਚੰਗੀਆਂ ਨਹੀਂ ਐ ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੋਣ ਦੂਜਿਆਂ ਤੇ ਪੱਥਰ ਨਹੀਂ ਸੁੱਟਦੇ ਇਸ ਕਰਕੇ ਮੈਮ ਨੂੰ ਸਮਝਣਾ ਚਾਹੀਦਾ ਜੇ ਕੋਈ ਗੱਲ ਕੀਤੀ ਸਬੂਤ ਪਿਆ ਮੇਰੇ ਕੋ ਕੋਨਸਲਰ ਨੂੰ ਪੈਸੇ ਮਤਲਬ ਉਹ ਕੀ ਸਜਾ ਸਕਦਾ ਮੈਂ ਜੀ ਬਿਲਕੁਲ ਉਹ ਬੰਦਿਆ ਦੇ ਨਾਮ ਪੇਸ਼ ਕਰ ਦੂੰਗਾ ਉਹ ਬੰਦੇ ਵੀ ਦੱਸ ਦੂੰਗਾ ਕਿਉਂਕਿ ਉਹ ਕਾਂਗਰਸ ਦੇ ਵਰਕਰ ਵੀ ਨਹੀਂ ਸੀ ਮੈਂਬਰ ਵੀ ਨਹੀਂ ਸੀ ਜਦੋਂ 2017 ਚ ਮੈਡਮ ਨੇ ਉਹਨਾਂ ਨੂੰ ਕਾਉਂਸਲਰ ਦੀਆਂ ਟਿਕਟਾਂ ਦਿੱਤੀਆਂ ਤੇ ਕਿਉਂ ਦਿੱਤੀਆਂ ਸਾਡੇ ਕਾਂਗਰਸ ਵਰਕਰ ਰੋਣ ਲਾਪੇ ਇਹ ਲੋਕਲ ਬੋਡੀ ਮੰਤਰੀ ਸੀ ਕਿਉਂ ਦਿੱਤੀਆਂ 2017 ਚ ਟਿਕਟਾਂ ਉਹ ਬੰਦਿਆਂ ਨੂੰ ਬਾਹਰੋਂ ਲਿਆ ਕੇ ਕਿਉਂ ਉਹਨਾਂ ਕੋ ਪੈਸੇ ਲੇ ਮੈਨੂੰ ਸਭ ਕੁਝ ਪਤਾ ਹੈ ਐਸ ਕਰਕੇ ਮੈਂ ਬੋਲਦਾ ਨਹੀਂ ਸਾ ਨਹੀਂ ਬੋਲਣਾ ਪਰ ਇਹ ਮੈਮ ਨੇ ਜਾਣ ਕੇ ਮੈਨੂੰ ਬੁਲਾਇਆ ਮੈਨੂੰ ਦੱਸਣਾ ਚਾਇਆ ਪਰ ਹੋਰ ਵੀ ਚੀਜ਼ਾਂ ਮੈਡਮ ਫਿਰ ਬਹੁਤ ਨੇ ਤੁਸੀਂ ਲੀਗਲ ਨੋਟਿਸ ਤਾਂ ਮੈਨੂੰ ਭੇਜ ਦਿਓ ਮੈਂ ਇੱਕ ਨੰਬਰ ਦੀਆਂ ਐਂਟਰੀਆਂ ਵੀ ਵਹਾਦਾਣੀਆਂ ਜਿਹੜੀਆਂ ਜਿਹੜੀਆਂ ਐਨਜੀਓ ਦੀਆਂ ਉਹ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਹੈ ਮੱਗੇ ਦੱਸਣ ਤੇ ਆ ਗਿਆ ਤੇ ਬਹੁਤ ਕੋਸ਼ਿਸ਼ ਜੇ ਮੈਂ ਚੁੱਪ ਕਰਕੇ ਬੈਠਾ ਮੈਨੂੰ ਚੁੱਪ ਕਰਕੇ ਬੈਠੇ ਰਹਿਣ ਦਿਓ ਇਹਨਾਂ ਦਾ ਜਿਹੜਾ ਪਰਿਵਾਰ ਮੈਂ ਦੱਸ ਦੂੰਗਾ ਮੈਡਮ ਨੇ ਕੀ ਕੀ ਕੀਤਾ ਤੇ ਉਹ ਵੀ ਦੱਸ ਦੂੰਗਾ ਕਿਹੜੀਆਂ ਟਰਸਟਾਂ ਤੋਂ ਪੈਸੇ ਖਾਦੇ ਨੇ ਪਰਿਵਾਰ ਨੇ ਪ੍ਰੋਪਰ ਮੇਰੇ ਕੋਲ ਚੀਜ਼ਾਂ ਜੇ ਮੈਂ ਤੁਹਾਡੇ ਰਾਈ ਮੀਡੀਆ ਰਾਈ ਦੱਸਣਾ ਚਾਹੁੰਨਾ ਇਹ ਕੱਲੇ ਟਿਕਟਾਂ ਦੀ ਗੱਲ ਨਹੀਂ ਹੈ ਫਿਰ ਬਹੁਤ ਕੁਛ ਹੈ ਅੱਗੇ ਤੱਕ ਜਾਊ ਜਿਹੜੀਆਂ ਏਅਰ ਦੀਆਂ ਟਿਕਟਾਂ ਵੀ ਬੁੱਕ ਹੋਈਆਂ ਬਾਹਰ ਜਾ ਕੇ ਘੁੰਮਦੇ ਰਹੇ ਉਹ ਵੀ ਬੰਦੇ ਮੇਰ ਕੋ ਜੇ ਉਹ ਵੀ ਸਕਰੀਨ ਸ਼ਾਟ ਹੈ ਸਭ ਕੁਝ ਬੰਦੇ ਇੱਥੇ ਆ ਜਾਣਗੇ ਉਸ ਸਮਾਂ ਨਹੀਂ ਮੈਂ ਡਰਨ ਵਾਲਾ ਨਹੀਂ ਮਿੱਠੂ ਮਦਾਨ ਡਰਦਾ ਨਹੀਂ ਮਿੱਠੂ ਮਦਾਨ ਹਮੇਸ਼ਾ ਆਪਣੀ ਹੱਦ 'ਚ ਰਹਿ ਕੇ ਗੱਲ ਕਰਨ ਵਾਲਾ ਜੇ ਮੇਰੀ ਮਾਂ ਪਾਰਟੀ ਨੂੰ ਮੇਰੀ ਕਾਂਗਰਸ ਪਾਰਟੀ ਨੂੰ ਤੁਸੀਂ ਫालतੂ ਬੋਲੋਗੇ ਤੇ ਮੈਂ ਕੋਈ ਲਿਆਜ ਨਹੀਂ ਕਰਾਂਗਾ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਇੰਨੇ ਇਸ਼ਾਰੇ ਜੀ ਸਮਝਿਓ ਐਨ ਜੀਓ ਵਾਲੀਆਂ ਵੀ ਇੱਕ ਐਂਟਰੀਆਂ ਨੇ ਤੇ ਇੱਕ ਇੱਕ ਨੰਬਰ ਦੀਆਂ ਨੇ ਤੇ ਤੁਹਾਨੂੰ ਵੀ ਪਤਾ ਫਿਰ ਕਿਹੜੇ-ਕਿਹੜੇ ਖਾਤੇ ਦੀਆਂ ਨੇ ਬੜਾ ਕੋਸ਼ਿਸ਼ ਏ ਆਪਣੇ ਆਪ ਨੂੰ ਇਮਾਨਦਾਰ ਨਹੀਂ ਦੱਸਣਾ ਮੈਂ ਸਾਫ਼ ਦੱਸ ਲਗਾ ਕਾਂਗਰਸ ਪਾਰਟੀ ਸਭ ਤੋਂ ਉੱਚੀ ਪਾਰਟੀ ਹੈ ਸਾਡੀ ਮਾਂ ਪਾਰਟੀ ਹੈ ਜੇ ਮੇਰੀ ਕਾਂਗਰਸ ਦੇ ਕਿਲਾਬ ਬੋਲੋਗੇ ਕੋਈ ਲਿਆਜ ਨਹੀਂ ਹੋਊਗਾ ਰਾਜੋ ਕਹਿੰਦੇ ਕਿ ਹਾਈ ਕਮਾਂਡ ਨਾਲ ਸਾਡੀ ਗੱਲਬਾਤ ਚੱਲਦੀ ਪਈ ਹੈ ਜੀ ਯਾਰ ਹਾਈ ਕਮਾਂਡ ਨਾਲ ਕਰਦੀ ਏ ਕਰ ਲੋ ਹਾਈ ਕਮਾਂਡ ਤੇ ਮੂੰਹ ਨਹੀਂ ਲਾਉਂਦਾ ਇੱਥੇ ਲੋਕਾਂ ਦੇ ਦਾਦੇ ਨਾਲ ਸਾਡੀ ਪ੍ਰਿੰਕਾ ਜੀ ਨਾਲ ਬੜੀ ਗੱਲ ਹੈ ਦੱਸੋ ਮੈਨੂੰ ਰਾਹੁਲ ਜੀ ਨਾਲ ਕਿੰਨੀ ਦੇਰ ਹੋ ਗਈ ਮਿਲੇ ਨੂੰ ਰਾਹੁਲ ਜੀ ਤਾਂ ਮਿਲਦਾ ਹੀ ਨਹੀਂ ਯਾਰ ਰਾਹੁਲ ਜੀ ਨੂੰ ਤਾਂ ਕਲੀਅਰ ਹੈ ਨਾ ਬਾਰੇ ਬਘੇਲ ਸਾਹਿਬ ਨੂੰ ਪਤਾ ਹੈ ਸਾਰੀ ਇਨਫੋਰਮੇਸ਼ਨ ਲੈ ਚੁੱਕੇ ਨੇ ਬਹੁਤ ਸਾਡੇ ਇਹ ਤੇ ਐਵੇਂ ਭਾਰ ਬਣਾਉਣ ਵਾਸਤੇ ਸਾਡੀ ਪ੍ਰਿੰਕਾ ਜੀ ਨਾਲ ਗੱਲ ਹੋ ਗਈ ਰਾਹੁਲ ਜੀ ਨਾਲ ਹੋ ਗਈ ਉਧਰ ਬੀਜੇਪੀ ਦੇ ਸਲੀਪਰ ਸੈਲਾ ਯਾਰ ਸਾਡੀ ਪਾਰਟੀ ਨੂੰ ਬਰਬਾਦ ਕਰ ਰਹੇ ਨੇ ਪੰਜਾਬ 'ਚ ਇਹ ਐਸ ਕਰਕੇ ਇਹੋ ਜਿਹੇ ਨੂੰ ਲੋਡ ਨਹੀਂ ਸਾਨੂੰ ਇਹੋ ਜੀ ਲੀਡਰਸ਼ਿਪ ਨਹੀਂ ਇਹ ਆ ਕਾਰ ਬੈਠਣ ਨਹੀਂ ਤੇ ਮੈਂ ਤੇ ਰਾਜਾ ਵੜਿੰਗ ਜੀ ਨੂੰ ਪ੍ਰਧਾਨ ਜੀ ਨੂੰ ਵੀ ਬੇਨਤੀ ਕੱਲ ਦੀ ਕੀਤੀ ਹੈ ਮੈਂ ਤੁਹਾਡੇ ਚੈਨਲ ਦੀ ਰਾਈ ਪ੍ਰਧਾਨ ਜੀ ਆਪਣੀ ਗੱਡੀ 'ਚ ਆਪਣਾ ਡਰਾਈਵਰ ਭੇਜੋ ਇੱਕ ਐਲੋ ਪੀ ਸਾਹਿਬ ਦੀ ਗੱਡੀ ਭੇਜੋ ਇੱਕ ਰੰਦਾਵਾ ਸਾਹਿਬ ਦੀ ਭੇਜੋ ਤੇ ਇੱਕ ਚੰਨੀ ਜੀ ਦੀ ਭੇਜੋ ਇਹਨਾਂ ਨੂੰ ਭਾਜਪੀ ਦੇ ਦਫ਼ਤਰ ਛੱਡੋ ਸਾਨੂੰ ਨਹੀਂ ਲੋੜ ਸਾਨੂੰ ਲੋੜ ਇੱਕ ਇੱਕ ਵਰਕਰ ਦੀ ਇੱਕ ਇੱਕ ਕਾਂਗਰਸ ਬੰਦੇ ਦੀ ਜਿਹੜੇ ਬੰਦੇ ਵਿਚਾਰੇ ਇਹਨਾਂ ਨੇ ਮਾਰਤੇ ਹਲਕੇ 'ਚ ਸਾਡੇ ਪੂਰਬੀ ਹਲਕੇ 'ਚ ਉਹ ਕਾਂਗਰਸੀ ਮਰੇ ਪਏ ਨੇ ਲੋਕ ਜਿਨ੍ਹਾਂ ਨੂੰ ਇਹ ਜਾਨ ਦੇ ਨਾਲ ਜਿਰੋਂ ਦੀ ਵੜਿੰਗ ਸਾਹਿਬ ਨੇ ਆਪਣਾ ਸਬੂਤ ਦਿੱਤਾ ਜੇ ਇਹਨਾਂ ਨੂੰ ਆਪਾਂ ਕੱਢਤਾ ਤੇ ਸਾਡੇ ਹਲਕੇ 'ਚ ਖੁਸ਼ੀ ਦੀ ਲਹਿਰ ਆਈ ਸਾਡੇ ਵਰਕਰ ਉੱਠ ਪਏ ਔਰ ਚਾਰਿਆਂ ਨੂੰ ਕਿਉਂਕਿ ਇਹ ਨੋਟਿਸ ਦੇ ਰਹੇ ਸੀ ਹਲਕੇ ਵਾਲੇ ਕਹਿੰਦੇ ਨਹੀਂ ਸਸਪੈਂਡ ਕਰੋ ਇਹਨਾਂ ਨੂੰ ਸਸਪੈਂਡ ਕਰਕੇ ਹਲਕੇ 'ਚ ਜਾਨ ਆਈ ਇਹ ਹੁਣ ਸਿਰਫ ਭਾਰ ਬਣਾਉਂਦੇ ਨੇ 70% ਕਾਂਗਰਸ ਕਿਹੜੀ ਕਾਂਗਰਸ ਇਹਨਾਂ ਦੇ ਨਾਲ ਹੈ ਮੈਨੂੰ ਦੱਸੋ ਇੱਕ ਬੰਦਾ ਬਾਹਰ ਖੜੀ ਕਰਕੇ ਦੱਸ ਦੇ ਕਾਂਗਰਸ ਦਾ ਲੀਡਰ ਪੰਜਾਬ ਦਾ ਵੀ ਜਿਹੜਾ ਇਹਨਾਂ ਦੇ ਨਾਲ ਹੈ ਕੋਈ ਵੀ ਨਹੀਂ ਆਊਗਾ